ਸੋ ਜਿਵੇਂ ਸਰ ਨੇ ਦੱਸਿਆ, ਮੈਂ ਜੋ ਬੋਲੂੰਗਾ ਉਹਦੇ ਵਿੱਚ ਤੁਹਾਨੂੰ ਸਵਾਲ ਪੁੱਛੂੰਗਾ। ਉਹ ਤੁਹਾਡੇ ਵਾਸਤੇ ਮੈਂ ਗਿਫਟ ਲੈ ਕੇ ਆਇਆ। ਜਿਹੜਾ ਬੱਚਾ ਉਹਦੇ ਸਹੀ ਜਵਾਬ ਦੇਊਗਾ ਜਾਂ ਮੈਨੂੰ ਕੋਈ ਵਧੀਆ ਕੁਐਸਚਨ ਪੁੱਛੂਗਾ, ਤਾਂ ਆਪਾਂ ਉਹਦੇ ਵਾਸਤੇ ਪ੍ਰਾਈਜ਼ ਦੇਵਾਂਗੇ। ਠੀਕ ਹੈ ਵੀ? ਸੋ ਆਪਾਂ ਸ਼ੁਰੂ ਕਰਦੇ ਹਾਂ। ਮੇਰਾ ਨਾਮ Gurnam Singh Mehsampuri, ਮੇਰਾ ਪਿੰਡ ਮਹਿਸਮਪੁਰ, ਮਹਿਤਪੁਰ ਤੋਂ ਅੱਗੇ। ਸੋ ਮੈਂ ਗੌਰਮੈਂਟ ਹਾਈ ਸਕੂਲ ਮਹਿਸਮਪੁਰ ਵਿੱਚੋਂ 1983 ਦੇ ਵਿੱਚ ਦਸਵੀਂ ਕੀਤੀ ਹੈ। DAV college Nakodar ਤੋਂ 1987 ਦੇ ਵਿੱਚ BA ਕੀਤੀ ਔਰ ਉਸ ਤੋਂ ਬਾਅਦ ਮੈਂ ਪ੍ਰਾਈਵੇਟ ਪੰਜਾਬੀ ਦੇ ਵਿੱਚ 89 ਦੇ ਵਿੱਚ MA ਕੀਤੀ। 1990 ਤੋਂ ਲੈ ਕੇ ਮੈਂ ਖੰਡ ਮਿਲ ਜਗਰਾਉਂ ਤੋਂ ਰਿਟਾਇਰ ਹੋਇਆ। ਨਕੋਦਰ ਖੰਡ ਮਿਲ ਵਿੱਚ ਵੀ ਮੈਂ 2-3 ਸਾਲ ਕੰਮ ਕੀਤਾ, ਨਵੇਂ ਸ਼ਹਿਰ ਮਿਲ ਵਿੱਚ ਵੀ ਕੰਮ ਕੀਤਾ ਔਰ ਬੁੱਢੇਵਾਲ ਖੰਡ ਮਿਲ ਜਿੱਥੋਂ ਖੰਡ ਬਣ ਕੇ ਆਉਂਦੀ ਹੈ, ਉੱਥੇ ਮੈਂ ਕੰਮ ਕੀਤਾ। ਇਹ ਸਾਰੇ ਜਿਹੜੇ ਪ੍ਰੋਜੈਕਟ ਹੈ, ਇਹ ਸਾਇੰਸ ਬੇਸਡ ਹੈ। ਜਿਹੜੀਆਂ ਵੀ ਚੀਜ਼ਾਂ ਆਪਣੇ ਸਾਹਮਣੇ ਪਈਆਂ, ਇਹ ਸਾਰਾ ਕੁਝ ਵਿਗਿਆਨ ਨੇ ਬਣਾਇਆ। ਸੋ ਆਪਾਂ ਤਰਕਸ਼ੀਲ ਸੋਚ ਦੀ ਗੱਲ ਕਰਾਂਗੇ। ਮੈਂ Taraksheel Society Bharat ਦਾ ਪੰਜਾਬ ਦਾ ਸੈਕਟਰੀ ਹਾਂ ਔਰ 1984 ਤੋਂ ਲੈ ਕੇ ਮੈਂ ਲਗਭਗ 20 ਸਾਲ ਤੋਂ ਇਸ ਜਥੇਬੰਦੀ ਨਾਲ ਜੁੜਿਆ ਹੋਇਆ, ਸੌਰੀ, 40 ਸਾਲ ਤੋਂ ਇਸ ਜਥੇਬੰਦੀ ਨਾਲ ਜੁੜਿਆ ਹੋਇਆ ਔਰ 40 ਸਾਲ ਤੋਂ ਹੀ ਅਸੀਂ ਖੂਨਦਾਨ ਕੈਂਪ ਲਾ ਰਹੇ ਔਰ 106 ਵਾਰ ਮੈਂ ਖੂਨਦਾਨ ਕਰ ਚੁੱਕਿਆ। ਮੇਰੀ ਗੱਲ ਸੁਣਦੀ ਆ ਬਈ?
ਜੀ।
ਬੇਟਾ, ਜਦੋਂ ਮੈਂ ਗੱਲ ਨਿਬੇੜ ਲਿਆ ਕਰੂੰਗਾ, ਇੱਕ ਵਿਸ਼ਾ ਆਪਾਂ 5-7 ਮਿੰਟ 'ਚ ਨਿਬੇੜ ਲਿਆ ਕਰਾਂਗੇ। ਤੁਹਾਨੂੰ ਕੋਈ ਚੀਜ਼ ਦੀ ਸਮਝ ਨਾ ਆਵੇ, ਮੈਨੂੰ ਪੁੱਛਣੀ ਆ ਉੱਠ ਕੇ, ਠੀਕ ਹੈ? ਮੈਂ ਤੁਹਾਡੇ ਵਰਗੇ ਸਕੂਲ 'ਚੋਂ ਪੜ੍ਹਿਆ ਹੋਇਆ। ਸਾਡੇ ਟਾਈਮ ਉੱਤੇ ਆ ਟਾਟ ਨਹੀਂ ਸੀ ਹੁੰਦੇ। ਮੈਂ ਆਪਦੇ ਘਰੋਂ ਉਹ ਬੋਰੀ ਦਾ, ਖਾਦ ਵਾਲੀ ਬੋਰੀ ਦਾ ਪੀਸ ਲੈ ਕੇ ਜਾਂਦਾ ਸੀ ਤੇ ਔਰ ਖਾਦ ਵਾਲੇ ਬੋਰੇ ਦੇ ਵਿੱਚ ਕਿਤਾਬਾਂ ਪਾ ਕੇ ਉਹ ਝੋਲਾ ਬਣਾ ਕੇ ਮਾਤਾ ਮੇਰੀ ਦਿੰਦੇ ਸੀ ਔਰ ਰੋਟੀਆਂ ਰੁਮਾਲ ਦੇ ਵਿੱਚ ਬੰਨ੍ਹ ਕੇ ਲਿਜਾਂਦੇ ਹੁੰਦੇ ਸੀ। ਉਸ ਸਕੂਲ ਦੇ ਵਿੱਚ ਮੈਂ ਤਾਂ ਪੜ੍ਹਿਆ ਹੋਇਆ। ਤੁਹਾਡੇ ਕੋਲ ਬਹੁਤ ਵਧੀਆ ਜਾਣਕਾਰੀ ਹੈ। ਇੱਦਾਂ ਦੀ ਫੋਟੋ ਕਦੇ ਵੀ ਸਾਡੇ ਸਕੂਲ ਵਿੱਚ ਨਹੀਂ ਸੀ ਲੱਗੀ ਹੁੰਦੀ। ਅਸੀਂ ਜੋ ਕੁਝ ਪੜ੍ਹਿਆ, ਕਈ ਵਾਰੀ ਟੀਚਰ ਕੋਲ ਇੱਕ ਕਿਤਾਬ ਹੁੰਦੀ ਸੀ, ਸਾਡੇ ਕੋਲ ਕਿਤਾਬਾਂ ਵੀ ਨਹੀਂ ਸੀ ਹੁੰਦੀਆਂ। ਔਰ ਜਿਹੜੀਆਂ ਨੋਟਬੁੱਕ ਸੀਗੀਆਂ, ਉਹਦੀ ਲਾਈਨ ਦੇ ਉੱਤੇ ਦੋ ਦੋ ਵਾਰ ਲਿਖ ਕੇ ਟਾਈਮ ਪਾਸ ਕੀਤਾ ਜਾਂਦਾ ਸੀ। ਸਲੇਟਾਂ ਉੱਤੇ ਲਿਖਦੇ ਸੀ, ਫੱਟੀਆਂ ਉੱਤੇ ਲਿਖਦੇ ਸੀ। ਔਰ ਮੈਂ ਇਹਨਾਂ ਸਕੂਲਾਂ ਵਿੱਚੋਂ ਪੜ੍ਹ ਕੇ ਬਹੁਤ ਸਾਰੇ ਸਟੂਡੈਂਟ ਮੇਰੇ ਨਾਲ ਦੇ ਕਾਮਯਾਬ ਹੋਏ ਔਰ ਮੈਂ ਵੀ ਕਾਮਯਾਬ ਹੋਇਆ। ਔਰ ਸਭ ਤੋਂ ਵੱਡੀ ਗੱਲ ਹੈ, ਅਸੀਂ ਤਰਕਸ਼ੀਲ ਸੋਚ ਦੇ ਧਾਰਨੀ। ਬੇਟਾ, ਤਰਕਸ਼ੀਲ ਕੀ ਹੈ? ਇਹ ਇੰਗਲਿਸ਼ ਦਾ ਇੱਕ ਸ਼ਬਦ ਹੈ ਰੈਸ਼ਨਲਿਸਟ, ਉਹਦਾ ਆਪਾਂ ਪੰਜਾਬੀ ਦੇ ਵਿੱਚ ਸਮਾਨਾਰਥਕ ਇੱਕ ਵਰਡ ਬਣਾਇਆ, ਸ਼ਬਦ ਬਣਾਇਆ ਤਰਕਸ਼ੀਲ। ਤਰਕ ਦਾ ਮਤਲਬ ਹੈ ਦਲੀਲ, ਵਿਚਾਰ, ਥਾਟ। ਸੋ ਸਿੱਧੀ ਭਾਸ਼ਾ ਵਿੱਚ ਆਪਾਂ ਕਹਾਂਗੇ ਵੀ ਤਰਕ ਦਾ ਮਤਲਬ ਹੈ ਦਲੀਲ, ਸ਼ੀਲ ਦਾ ਮਤਲਬ ਧਾਰਨੀ ਹੋਣਾ। ਜਿਹੜਾ ਮਨੁੱਖ, ਜਿਹੜਾ ਵਿਅਕਤੀ ਆਪਣੀ ਗੱਲ ਨੂੰ, ਕਿਸੇ ਗੱਲ ਨੂੰ ਦਲੀਲ ਦੇ ਨਾਲ, ਵਿਚਾਰ ਦੇ ਨਾਲ, ਥਾਟ ਦੇ ਨਾਲ ਸਹੀ ਸਿੱਧ ਕਰ ਦੇਵੇ, ਉਹਨੂੰ ਆਪਾਂ ਤਰਕਸ਼ੀਲ ਆਖਾਂਗੇ। ਜਿਵੇਂ ਬੇਟਾ ਗੁਰੂ ਨਾਨਕ ਦੇਵ ਜੀ ਆਪਣੀ ਯਾਤਰਾ ਦੇ ਦੌਰਾਨ ਹਰਿਦੁਆਰ ਗਏ, ਉੱਥੇ ਉਹਨਾਂ ਦੇਖਿਆ ਵੀ ਜਿਹੜੇ ਉੱਥੇ ਪੰਡਤ ਸੀਗੇ, ਉਹ ਸੂਰਜ ਨੂੰ ਪਾਣੀ ਦੇ ਰਹੇ ਸੀ। ਇਸ ਤਰ੍ਹਾਂ ਕਰਕੇ ਪਾਣੀ ਦਿੰਦੇ ਕਿ ਲੋਟਾ ਫੜ ਕੇ। ਸੋ ਪਾਣੀ ਦੇ ਰਹੇ ਸੀਗੇ ਤੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਸਵਾਲ ਕੀਤਾ ਵੀ ਭਾਈ, ਤੁਹਾਡਾ ਇਹ ਕੰਮ ਗਲਤ ਹੈ। ਉਹਨਾਂ ਨੇ ਲਹਿੰਦੇ ਵੱਲ ਨੂੰ, ਕਿਉਂਕਿ ਉਹਨਾਂ ਦਾ ਪਿੰਡ ਕਰਤਾਰਪੁਰ ਉਸ ਵੇਲੇ ਜਿਹੜਾ ਪਾਕਿਸਤਾਨ ਦੇ ਵਿੱਚ ਹੈ ਸੀਗਾ, ਉਹਨਾਂ ਨੇ ਇੱਧਰ ਨੂੰ ਪਾਣੀ ਦੇਣਾ ਸ਼ੁਰੂ ਕਰ ਦਿੱਤਾ। ਸੋ ਪੰਡਤਾਂ ਨੇ ਬੜਾ ਉਹਨਾਂ ਤੇ ਇੱਕ ਕੁਐਸਚਨ ਕੀਤਾ ਵੀ ਭਾਈ, ਤੁਸੀਂ ਗਲਤ ਕਰ ਰਹੇ ਹੋ।
ਸੋ ਗੁਰੂ ਸਾਹਿਬ ਨੇ ਬੜਾ ਸ਼ਾਨਦਾਰ ਉਸ ਵੇਲੇ ਦਲੀਲ ਦੇ ਨਾਲ ਜਵਾਬ ਦਿੱਤਾ ਵੀ ਜੇ ਕਰੋੜਾਂ ਕਿਲੋਮੀਟਰ ਦੂਰ ਸੂਰਜ ਨੂੰ ਤੁਹਾਡਾ ਪਾਣੀ ਪਹੁੰਚ ਸਕਦਾ, ਤੇ ਮੇਰੀ ਜਿਹੜੀ ਖੇਤੀਬਾੜੀ, ਮੇਰੇ ਖੇਤ ਹੈ, ਮੇਰੀ ਜਿਹੜੀ ਜ਼ਮੀਨ ਹੈ, ਉਹ ਬੜੀ ਨੇੜੇ ਹੈ, 200, 300, 400 ਕਿਲੋਮੀਟਰ ਦੀ ਹੈ, ਤੇ ਉਹਨਾਂ ਨੂੰ ਈਜ਼ੀਲੀ ਪਾਣੀ ਮੇਰੇ ਬੂਟਿਆਂ ਨੂੰ ਮਿਲ ਸਕਦਾ। ਸੋ ਇਹ ਬੜਾ ਵਧੀਆ ਜਵਾਬ ਸੀਗਾ। ਸੋ ਆਪਾਂ ਕਹਿ ਸਕਦੇ ਹਾਂ ਵੀ ਉਸ ਜ਼ਮਾਨੇ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਤਰਕਸ਼ੀਲ ਵਿਚਾਰਧਾਰਾ ਦਾ ਪ੍ਰਚਾਰ ਕੀਤਾ। ਜਿਹੜੀਆਂ ਜਿਹੜੀਆਂ ਕੁਰੀਤੀਆਂ ਉਸ ਵੇਲੇ ਸਮਾਜ ਦੇ ਵਿੱਚ ਸੀਗੀਆਂ, ਉਹਨਾਂ ਦਾ ਡਟ ਕੇ ਵਿਰੋਧ ਕੀਤਾ। ਸੋ ਆਪਾਂ ਕਿਸੇ ਨਾ ਕਿਸੇ ਲੈਵਲ ਤੇ ਗੁਰੂ ਨਾਨਕ ਸਾਹਿਬ ਨੂੰ ਉਸ ਸਮੇਂ ਦੇ ਵੱਡੇ ਤਰਕਸ਼ੀਲ ਆਗੂ ਵਜੋਂ ਕਹਿ ਸਕਦੇ ਹਾਂ। ਸੋ ਹੁਣ ਆਪਾਂ ਤਰਕਸ਼ੀਲ ਵਿਚਾਰਧਾਰਾ ਦੀ ਗੱਲ ਕੀਤੀ ਹੈ। ਸੋ ਇਹ ਪੁੱਤ ਸਾਰਾ ਕੁਝ ਸਾਇੰਟੀਫਿਕ ਬੇਸਡ ਹੈ। ਜੋ ਮੈਂ ਤੁਹਾਡੇ ਸਾਹਮਣੇ ਗੱਲ ਕਰੂੰਗਾ, ਸਾਰਾ ਕੁਝ ਵਿਗਿਆਨ ਨਾਲ ਅਟੈਚ ਹੈ। ਔਰ ਸਾਡਾ ਜਿਹੜਾ ਮੇਨ ਚੈਪਟਰ ਹੁੰਦਾ ਵੀ ਜਿਹੜਾ ਸਾਡੇ ਸਮਾਜ ਦੇ ਵਿੱਚ ਅੰਧ ਵਿਸ਼ਵਾਸ ਹੈ, ਜੋ ਬਾਬੇ, ਚੇਲੇ, ਉਹ ਭੂਤ ਵਗੈਰਾ ਦਿਖਾਉਂਦੇ ਆ, ਚੌਂਕੀਆਂ ਲਾਉਂਦੇ ਆ, ਉਹਦਾ ਵਿਰੋਧ ਕੀਤਾ ਜਾਵੇ, sciencefictemprament, ਜਿਹੜੀ ਵਿਗਿਆਨਕ ਸੋਚ ਆ, ਉਹਦਾ ਪ੍ਰਚਾਰ ਕੀਤਾ ਜਾਵੇ। ਸੋ ਸਭ ਤੋਂ ਪਹਿਲਾਂ ਆਪਾਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਆਈਟਮ ਰੱਖਦੇ ਹਾਂ। ਦੂਸਰਾ ਬੇਟਾ, ਮੈਂ ਕੋਈ ਜਾਦੂਗਰ ਨਹੀਂ ਹੈਗਾ, ਮੈਂ ਤਰਕਸ਼ੀਲ ਹਾਂ। ਕੀ ਆ ਬਈ?
ਤਰਕਸ਼ੀਲ।
ਸਾਡੇ ਟਾਈਮ ਵੀ ਜਾਦੂਗਰ ਸਾਡੇ ਸਕੂਲਾਂ ਵਿੱਚ ਆਉਂਦੇ ਹੁੰਦੇ ਸੀ ਔਰ ਬੱਚਿਆਂ ਕੋਲੋਂ ਆਪਣੀ ਆਈਟਮ ਦਿਖਾ ਕੇ ਬਾਅਦ ਵਿੱਚ ਕੋਈ ਰੁਪਈਆ, ਕੋਈ ਉਸ ਵੇਲੇ ਚੁਆਨੀ, ਕੋਈ ਦਵਾਨੀ ਬੱਚਿਆਂ ਕੋਲ ਕਲੈਕਸ਼ਨ ਕਰਕੇ ਦਿੱਤੀ ਜਾਂਦੀ ਸੀ। ਇਹ ਇੱਕ ਐਂਟਰਟੇਨਮੈਂਟ ਦਾ, ਮਨੋਰੰਜਨ ਦਾ ਸਾਧਨ ਸੀਗਾ। ਸੋ ਮੈਂ ਤੁਹਾਡੇ ਮਨੋਰੰਜਨ ਵਾਸਤੇ ਇਕੱਲਾ ਨਹੀਂ ਆਇਆ, ਮੈਂ ਤੁਹਾਨੂੰ ਤਰਕਸ਼ੀਲ ਬਣਾਉਣ ਆਇਆ, ਤੁਹਾਨੂੰ ਮੈਂ ਵਿਗਿਆਨਕ ਸੋਚ ਦੇ ਧਾਰਨੀ ਬਣਾਉਣ ਆਇਆ। ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ, ਉਹਨਾਂ ਨੂੰ ਆਪਾਂ ਦੂਰ ਕਰਨਾ, ਖੁਦ ਵੀ ਉਹਨਾਂ ਤੋਂ ਬਚਣਾ ਔਰ ਸਮਾਜ ਦੇ ਵਿੱਚ ਵਿਗਿਆਨਕ ਜਿਹੜੀ ਸੋਚ ਆ, ਉਹਦਾ ਪ੍ਰਚਾਰ ਕਰਨਾ। ਠੀਕ ਹੈ ਬਈ? ਬੇਟਾ, ਮੇਰੇ ਕੋਲ ਇੱਕ ਨਾ ਇਹ ਲੱਕੜ ਦਾ ਗੋਲਾ ਵਾ। ਠੀਕ ਹੈ ਬੇਟਾ, ਦੇਖੋ ਲੱਕੜੀ। ਹਾਂਜੀ, ਇਹਦੇ ਉੱਤੇ ਆਪਾਂ ਟੇਪ ਲਪੇਟੀ ਹੋਈ ਵੈਸੇ, ਇਹਦੇ ਵਿੱਚ ਆਪਾਂ ਇਹ ਰੱਸੀ ਪਾਈ ਹੋਈ। ਸੋ ਆਪਾਂ ਮੰਨ ਲੈਣਾ ਵੀ ਇਹ ਬੱਚਾ ਵਾ, ਇਹ ਲੱਕੜ ਨਹੀਂ ਹੈਗੀ, ਇਹ ਬੱਚਾ ਕੀ ਹੈ ਬਈ?
ਬੱਚਾ।
ਇਹ ਸਕੂਲ ਨਹੀਂ ਆਉਂਦਾ ਪੁੱਤ। ਜਦੋਂ ਸਕੂਲ ਨਹੀਂ ਆਉਂਦਾ, ਫਿਰ ਉਹ ਗਲੀਆਂ ਵਿੱਚ, ਬਾਜ਼ਾਰਾਂ ਵਿੱਚ ਵਿਹਲਾ ਫਿਰੀ ਜਾਂਦਾ, ਨਾ ਨਹਾਉਂਦਾ, ਨਾ ਧੋਂਦਾ, ਨਾ ਕੱਪੜੇ ਸਹੀ ਪਾਉਂਦਾ, ਨਾ ਵੇਲੇ ਸਿਰ ਰੋਟੀ ਪਾਣੀ ਖਾਂਦਾ। ਠੀਕ ਹੈ ਬਈ? ਲੇਕਿਨ ਉਹਦੇ ਕੁਝ ਪੇਰੈਂਟਸ ਜਿਹੜੇ ਉਹਦੇ ਮਾਪੇ ਆ, ਕੁਝ ਸਮੇਂ ਬਾਅਦ ਉਹਨੂੰ ਸਕੂਲ ਦਾਖਲ ਕਰਾ ਦਿੰਦੇ। ਕੀ ਕਰਦੇ ਵੀ?
ਸਕੂਲ ਦਾਖਲ ਕਰਾ ਦਿੰਦੇ।
ਫਿਰ ਇਹ ਬੇਟਾ ਬੱਚਾ ਖੜ੍ਹ ਜਾਂਦਾ। ਖੜ੍ਹ ਗਿਆ ਵੀ? ਹੁਣ ਜਦੋਂ ਇਹਦੇ ਟੀਚਰ ਸਾਹਿਬਾਨ ਕਹਿੰਦੇ ਵੀ ਚੱਲ ਬੱਚੇ, ਚੱਲ ਬੱਚੇ, ਉਦੋਂ ਚੱਲ ਪੈਂਦਾ। ਲਓ ਸਰ, ਕਹੋ ਜੀ ਮਾੜਾ ਜਿਹਾ ਚੱਲ। ਜ਼ੋਰ ਨਾਲ ਬੋਲੋ ਜੀ।
ਚੱਲ।
ਬੜੇ ਜ਼ੋਰ ਨਾਲ ਬੋਲੋ।
ਚੱਲ।
ਬੋਲੋ।
ਚੱਲ।
ਹੋਰ ਬੋਲੋ।
ਚੱਲ।
ਸੋ ਬੱਚੇ, ਹੁਣ ਸਾਡੇ ਟੀਚਰ ਸਾਹਿਬਾਨ 1, 2, 3, 1, 2, 3 ਬੋਲਦੇ ਆ, ਫਿਰ ਚੱਲ ਪੈਂਦਾ। ਬੋਲੋ ਜੀ, 1
1, 2, 3, 4, 5, 6, 7।
ਉਹ ਤੋਂ ਬਹੁਤ ਬੱਚੇ ਇਹ ਨਾ ਫਿਰ ਇਹ ਜਿਹੜਾ ਬੱਚਾ ਇਹ ਗੇਮਸ ਦੇ ਵਿੱਚ, ਖੇਲਾਂ ਦੇ ਵਿੱਚ ਪਾਰਟਿਸਿਪੇਟ ਕਰਦਾ ਔਰ ਫਸਟ ਆਉਂਦਾ, ਫਿਰ ਇਹਦੇ ਮਗਰ ਤਾੜੀਆਂ ਵੱਜਦੀਆਂ। ਫਿਰ ਬੱਚਾ ਭੱਜ ਭੱਜ ਕੇ ਖੋ ਖੋ ਖੇਡਦਾ, ਕਬੱਡੀ ਖੇਡਦਾ, ਵਾਲੀਬਾਲ ਖੇਡਦਾ। ਵਜਾਓ ਵੀ ਤਾੜੀਆਂ ਖੁੱਲ੍ਹ ਕੇ।
ਸੋ ਪੁੱਤ, ਆਪਾਂ ਇਸ ਚੀਜ਼ ਤੋਂ ਕੀ ਸਿੱਖਿਆ ਕਿ ਜਿਹੜੇ ਬੱਚੇ ਸਕੂਲ ਨਹੀਂ ਆਉਂਦੇ, ਉਹਨਾਂ ਨੂੰ ਕੁਝ ਵੀ ਨਹੀਂ ਆਉਂਦਾ। ਜਿਹੜੇ ਬੱਚੇ ਸਕੂਲੇ ਆਉਂਦੇ ਆ, ਉਹਨਾਂ ਦੀਆਂ ਸੋਹਣੀਆਂ ਆਦਤਾਂ ਬਣਦੀਆਂ, ਸੋਹਣਾ ਸੋਹਣਾ ਪੜ੍ਹਦੇ ਆ, ਠੀਕ ਹੈ ਬਈ, ਵਿਗਿਆਨਕ ਸੋਚ ਦੇ ਧਾਰਨੀ ਬਣਦੇ ਆ, ਖੇਡਾਂ ਵਿੱਚ ਹਿੱਸਾ ਲੈਂਦੇ ਆ, ਵਧੀਆ ਇਨਸਾਨ ਬਣਦੇ ਆ, ਵਧੀਆ ਸਿਟੀਜ਼ਨ ਬਣਦੇ ਆ, ਠੀਕ ਹੈ ਬਈ।
ਹਾਂਜੀ।
ਸੋ ਇਸ ਵਿਸ਼ੇ ਬਾਰੇ ਜੋ ਮੈਂ ਬੋਲਿਆ, ਕੋਈ ਸਵਾਲ ਤੁਹਾਡੇ ਮਨ ਵਿੱਚ ਹੋਵੇ, ਤੁਸੀਂ ਕਰ ਸਕਦੇ ਹੋ। ਮੈਡਮ, ਤੁਹਾਡੇ ਪਲੀਜ਼ ਕੋਈ ਮਨ ਦੇ ਵਿੱਚ ਸਵਾਲ ਹੋਵੇ। ਸੋ ਤਰਕਸ਼ੀਲ ਸੋਚ ਕੀ ਹੈ, ਤਰਕਸ਼ੀਲ ਵਿਚਾਰ ਕੀ ਹੈ, ਵਿਗਿਆਨਕ ਸੋਚ ਕੀ ਹੈ, ਅੰਧ ਵਿਸ਼ਵਾਸ ਹੁਣ ਆਪਾਂ ਗੱਲ ਕਰਦੇ ਹਾਂ।
ਪੁੱਛੋ ਕੋਈ ਸਵਾਲ ਸਰ ਤੋਂ
ਹਾਂ, ਪੁੱਛ ਸਕਦੇ ਹੋ ਬੇਟਾ ਤਰਕਸ਼ੀਲ ਸੋਚ ਬਾਰੇ?
ਵੀ ਕਿਵੇਂ ਤੁਰੇ, ਕਿਵੇਂ ਨਹੀਂ, ਉਹ ਤਾੜੀਆਂ ਤੇ ਜਾਂ ਚੱਲੋ ਤੇ ਪੁੱਛਿਆ ਕਰੋ, ਫਾਇਦਾ ਕੀ ਹੈ ਫਿਰ?
ਹਾਂਜੀ, ਪੁੱਛ ਸਕਦੇ।
ਪੁੱਛੋ ਸਰ ਨੂੰ।
ਅੱਛਾ ਸਰ, ਥੋੜ੍ਹਾ ਜਿਹਾ ਬੇਟਾ ਮੈਂ ਅਗਲੀ ਗੱਲ ਕਰਦੇ ਹਾਂ ਆਪਾਂ।
ਹੈ ਨਹੀਂ ਦਿਮਾਗ 'ਚ ਕਿਸੇ ਦੇ?
ਸੋ ਮੈਂ Taraksheel Society Bharat ਇਕਾਈ ਮਹਿਤਪੁਰ ਦਾ ਪ੍ਰਧਾਨ ਹਾਂ। ਉਹਦੇ ਵੱਲੋਂ ਅਸੀਂ ਵਿਸਾਖੀ ਤੇ 13 ਅਪ੍ਰੈਲ ਨੂੰ ਮਹਿਤਪੁਰ ਵਿੱਚ ਜੋ ਵਿਸਾਖੀ ਦਾ ਮੇਲਾ ਲੱਗਦਾ, ਉਹਦੇ ਵਿੱਚ ਅਸੀਂ ਪ੍ਰੋਗਰਾਮ ਕਰਾਉਂਦੇ। ਕਿਸੇ ਨੇ ਦੇਖਿਆ ਵੀ ਫੰਕਸ਼ਨ ਮਹਿਤਪੁਰ ਤੋਂ? ਕਿਉਂਕਿ ਆਪਾਂ ਦੂਰ ਨਹੀਂ ਦੇਖਿਆ। ਇਸ ਵਾਰ ਅਸੀਂ 29ਵਾਂ Taraksheel Mela ਕਰਾ ਰਹੇ ਹਾਂ, ਜਾਣੀ ਕਿ 29 ਸਾਲ ਸਾਨੂੰ ਹੋ ਗਏ। 2 ਸਾਲ ਲਾਕਡਾਊਨ ਰਿਹਾ, 2 ਸਾਲ ਉਹ ਮੇਲਾ ਨਹੀਂ ਹੋ ਸਕਿਆ। ਇਹਦਾ ਮਤਲਬ 31 ਸਾਲ ਤੋਂ ਅਸੀਂ ਇਹ ਪ੍ਰੋਗਰਾਮ ਇੱਥੇ ਕਰਾ ਰਹੇ ਹਾਂ। ਇੱਦਾਂ ਹੀ ਮੈਂ ਹਰੇਕ ਸਾਲ ਸਕੂਲਾਂ ਦੇ ਵਿੱਚ ਜਾ ਕੇ ਇਹ ਗੱਲਾਂ ਬਾਤਾਂ ਕਰਦਾ। ਸੋ ਇਸ ਵਾਰ ਮੈਂ ਤੁਹਾਨੂੰ ਸੱਦਾ ਦਿੰਦਾ ਸਾਰੇ ਬੱਚਿਆਂ ਨੂੰ, ਆਪਣੇ ਮਾਪਿਆਂ ਸਮੇਤ, ਆਪਣੇ ਪੇਰੈਂਟਸ ਸਮੇਤ, ਆਪਣੇ ਟੀਚਰ ਸਾਹਿਬਾਨ ਦੇ ਸਮੇਤ, 13 ਅਪ੍ਰੈਲ ਨੂੰ ਤੁਸੀਂ ਮਹਿਤਪੁਰ ਵਿਸਾਖੀ ਤੇ ਮੇਲੇ ਤੇ ਆਉਣਾ। ਤੇ ਉੱਥੇ ਵੱਡੇ ਲੈਵਲ ਤੇ ਨਾਟਕ ਹੋਣਗੇ, ਹੋਰ ਮੇਰੇ ਨਾਲੋਂ ਵੱਡੇ ਜਿਹੜੇ ਬੁਲਾਰੇ ਆਉਣਗੇ ਤੇ ਨਾਲ ਅਸੀਂ ਬੱਚਿਆਂ ਕੋਲੋਂ ਸ਼ਹੀਦਾਂ ਬਾਰੇ, ਤਰਕਸ਼ੀਲ ਸੋਚ ਬਾਰੇ, ਸਮਾਜ ਸੁਧਾਰਕ ਕੋਰੀਓਗ੍ਰਾਫੀਆਂ, ਗੀਤ, ਨਾਟਕ ਪੇਸ਼ ਕਰਾਉਂਦੇ ਹੁੰਦੇ। ਤੁਹਾਡੇ ਕੋਲ ਇਹਦੇ ਨਾਲ ਕੋਈ ਅਟੈਚ ਹੁੰਦੀ ਆਈਟਮ ਹੋਵੇ, ਤੁਸੀਂ ਉੱਥੇ ਲਿਆ ਸਕਦੇ ਹੋ। ਮੈਂ ਤੁਹਾਨੂੰ ਉੱਥੇ ਸਮਾਂ ਦਊਂਗਾ ਸਟੇਜ ਤੇ। ਔਰ ਜਿਹੜੇ ਬੱਚੇ ਪਾਰਟੀਸਪੇਟ ਕਰਨਗੇ, ਉਹਨਾਂ ਕੋਲੋਂ ਕੋਈ ਖਰਚਾ ਨਹੀਂ ਲਿਆ ਜਾਊਗਾ। ਜੇ ਉਹਨਾਂ ਨੇ ਮੇਰੀ ਟੀਮ ਵਿੱਚ ਸ਼ਾਮਲ ਹੋਣਾ, ਉਹਨੂੰ ਮੈਂ ਫ੍ਰੀ ਆਫ ਕਾਸਟ ਸਿਖਾਊਂਗਾ ਔਰ ਸਟੇਜ ਤੇ ਉਹਨਾਂ ਕੋਲ ਵਧੀਆ ਵਧੀਆ ਪ੍ਰੋਗਰਾਮ ਕਰਕੇ। ਮੇਰਾ YouTube channel ਹੈ, Facebook channel ਹੈ, ਜਿੰਨੀਆਂ ਵੀ ਸੋਸ਼ਲ ਐਪਸ ਹੈਗੀਆਂ, ਉਹਦੇ ਤੇ Gurnam Mehsampuri ਤੁਸੀਂ ਸਰਚ ਕਰੋਗੇ ਤੇ ਮੇਰਾ ਚੈਨਲ ਆਊਗਾ। ਇਹ ਵੀਡੀਓ ਵੀ ਆਪਾਂ ਅਪਲੋਡ ਕਰਾਂਗੇ YouTube ਤੇ, Facebook ਤੇ, Instagram ਤੇ, X ਤੇ। ਸੋ ਕੋਈ ਤੁਹਾਡੇ ਮਨ ਦੇ ਵਿੱਚ ਸਵਾਲ ਹੋਵੇ, ਮੈਨੂੰ ਕਰ ਸਕਦੇ ਹੋ। ਉਹਦੇ ਮਨ ਦੇ ਵਿੱਚ ਸਵਾਲ ਨਾ ਆਉਣਾ ਦੋ ਕਾਰਨ ਹੁੰਦੇ ਆ, ਜਾਂ ਤਾਂ ਤੁਹਾਨੂੰ ਸਭ ਕੁਝ ਸਮਝ ਆ ਗਿਆ ਤੇ ਜਾਂ ਫਿਰ ਉੱਚੀ ਬੋਲੋ ਵੀ।
ਆਇਆ ਹੀ ਨਹੀਂ।
ਹੁਣ ਦੱਸੋ ਵੀ ਸਮਝ ਕੁਛ ਆਇਆ ਕਿ ਨਹੀਂ ਆਇਆ?
ਆਇਆ।
ਆਇਆ, ਠੀਕ ਹੈ। ਇੱਕ ਪਤਾ ਮੈਂ ਥੋੜ੍ਹੀ ਜਿਹੀ ਗੱਲ ਕਰਨੀ ਚਾਹੁੰਦਾ, ਇਹ ਜਿਹੜੀ ਸੋਚ ਹੈ ਵੱਡੇ ਲੈ ਥੋੜ੍ਹਾ ਜਿਹਾ ਤੁਸੀਂ ਸ਼ਾਇਦ ਛੋਟੇ ਹੋ, ਇਸ ਵੇਲੇ ਅਸੀਂ ਨਰਸਰੀ ਵਾਂਗੂ ਫੁੱਲਾਂ ਦੇ ਬੀਜ ਬੀਜ ਰਹੇ ਹਾਂ। ਸੋ ਜਿਵੇਂ ਜਿਵੇਂ ਤੁਸੀਂ ਵੱਡੇ ਹੋਵੋਗੇ, ਤੁਹਾਨੂੰ ਮੇਰੀਆਂ ਗੱਲਾਂ ਸਮਝ ਆਉਣਗੀਆਂ। ਸੋ।